ਮਿਸ਼ਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਆਪਰੇਸ਼ਨ ਪਰਹਾਰ ਵੀ ਚੱਲ ਰਿਹਾ ਪੰਜਾਬ ਜਿਵੇਂ ਕੱਲ ਦਾ ਉਹਦੇ ਚ ਦੋ ਬੜੇ ਇੰਪੋਰਟੈਂਟ ਸਮਗਲਰ ਜਿਹੜੇ ਕਰਾਸ ਬਾਰਡਰ ਅਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਜਿਹੜੇ ਵੈਪਨਸ ਐ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇਧਰ ਰਿਸੀਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ ਉਹ ਅਸੀਂ ਅਰੈਸਟ ਕੀਤੇ ਐ ਇਹ 6 ਸਫਿਸਿਕੇਟਿਡ ਜਿਹੜੇ ਰਿਟਲ ਵੈਪਨ ਨੇ ਉਹ ਰਿਕਵਰ ਕੀਤੇ ਗਏ ਐ 8.9mm ਬਲੌਕ ਜਿਹੜੇ ਹੈਗੇ ਦੋ ਨੇ ਔਰ ਚਾਰ ਹੈਗੇ 0.30 ਬੋਰ ਦੇ ਸੋ ਜਿਹੜੇ ਦੋਨੋਂ ਸਮਗਲਰ ਫੜੇ ਗਏ ਆ ਕ੍ਰਾਸ ਬਾਰਡਰ ਉਹ ਹੈਗੇ ਗੁਰਪ੍ਰੀਤ ਕੋਪੀ ਰਤੋਕੇ ਖੇਮ ਕਰਨ ਤਰਨਤਨ 22 ਸਾਲ ਦਾ ਹੈਗਾ ਖੇਤੀਬਾੜੀ ਦਾ ਕੰਮ ਕਰਦਾ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝਨੇ ਇਕਨੋਮਿਕਲੀ ਬਹੁਤਾ ਉਹ ਨਹੀਂ ਹੈ ਬਟ 22 ਸਾਲ ਦੀ ਉਮਰ ਹੈ ਅਗੇਨ ਯੰਗਸਟਰਸ ਆ ਐਂਗਲਰੀ ਤੋਂ ਹੁੰਦਾ ਸੁਰਜੀਤ ਸਿੰਘ ਕੇਲਾ ਕਲੋਨੀ ਪਿੱਕੀਵਿੰਡ ਥਰਮ ਪਰ ਇਹ 35 ਸਾਲ ਦਾ ਤੇ ਪੁਰਾਣਾ ਇੱਕ ਮੁਕਤਮਾ ਹੀਰੋਇਨ ਦਾ ਦਰਜਿਆ ਹੈ ਪਿੱਕੀਵਿੰਡ ਥਾਣੇ ਤਰਨਤਾਰਨ ਚ ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਹੈ ਇਹ ਜੁੜੇ ਹੋਏ ਸੀ ਪਾਕ ਦੇ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ ਗੈਂਗਸਟਰਸ ਵਾਸਤੇ ਇਹ ਇਹ ਲੈ ਰਹੇ ਵਿਪੰਦ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ ਜੇਪਾ ਨਿਗਾ ਮਾਰੀਏ ਤਾਂ ਬੇਸਿਕਲੀ ਦੇ ਆਰਗੇਨਾਈਜ਼ਡ ਕ੍ਰਾਈਮ ਨੂੰ ਪਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ ਜਦੋਂ ਸਿਸਕੇੜੇ ਦੇ ਲिटल ਵੈਪਨ ਬੰਦੇ ਕੋ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ ਔਰ ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਔਰ ਪਹਿਲਾਂ ਗੁਰਪ੍ਰੀਤ ਗੋਪੀ ਨੂੰ ਫੜਿਆ ਜਿਹੜਾ ਦਿੱਤੋ ਕੇ ਖਿੰਮ ਕਰਨ ਦਾ ਇਹ ਤੋਂ 4 ਸੋਫਿਸਟੀਕੇਟਿਡ ਵੈਪਨ ਮਿਲੇ 0.304 ਦਾ ਇੱਕ 3 ਤੇ 1.9mm ਗਲੌਕ ਉਸ ਤੋਂ ਬਾਅਦ ਜੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਸਰਜੀਤ ਆਫਰ ਗਿਆ ਇਹ ਤੋਂ ਦੋ ਹੋਰ ਸੋਫਿਸਟੀਕੇਟਿਡ ਇੱਕ ਗਲੌਕ ਤੇ ਇੱਕ ਕੀ ਬੋਰ ਦਾ ਪਿਸਤਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਵਗਨਜ਼ ਰਾਹੀਂ ਉਹ ਇਹ ਤੋਂ ਰਿਕਵਰ ਹੋਏ ਨੇ ਮੈਂ ਸਮਝਦਾ ਕਿ ਇतना ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿਉਂਕਿ ਇਹ ਜਿਹੜੇ ਵੈਪਨ ਛੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡ ਫੀਡਿੰਗ ਚੈਨਲ ਹੈ ਉਹ ਡਿਸਮੈਂਟਲ ਹੁੰਦਾ ਇਹਦੇ ਵਿੱਚ ਮੈਂ ਤੁਹਾਡਾ ਨਾਲ ਹੋਰ ਵੀ ਸ਼ੇਅਰ ਕਰਦੇ ਚਾਹੁੰਦਾ ਪਿਛਲੇ ਸਾਲ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਬਹੁਤ ਵੱਡੀਆਂ ਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕਸ ਸਮੈਸ਼ ਕੀਤੇ ਗਏ ਸੀ ਕੱਲ ਵੀ ਜਿਹੜਾ ਆਪਰੇਸ਼ਨ ਪਰਹਾਰ ਕੀਤਾ ਗਿਆ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਉਹਦੇ ਚ 116 ਦੋਸ਼ੀ ਅਸੀਂ ਕੱਲ ਫੜੇ ਸੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਇੱਕ ਦਿਨ ਦੇ ਵਿੱਚ ਜਿਹੜੇ ਕਿ ਇੰਪੋਰਟੈਂਟ ਕ੍ਰਾਈਮਸ ਔਰ ਜਿਹੜੇ ਸੈਂਸੇਸ਼ਨਲ ਕ੍ਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਅਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜ ਦੇ ਸਾਥੀ ਨੇ ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਬੈਟ ਕਰਦੇ ਸੀ ਕ੍ਰਾਈਮ ਨੂੰ ਸ਼ਹਿਦ ਦਿੰਦੇ ਸੀ ਟਾਰਗੇਟਸ ਦੱਸਦੇ ਸੀ ਜੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕਸ سپورਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਰਹਿਨਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ ਕਪਤਾਨ ਸ਼ੋਤਾ ਜੀ ਹਰਮਿੰਦਰ ਸਾਡੇ ACB ਇਨਵੈਸਟੀਗੇਸ਼ਨ ਮੋਹਨਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਪਰ ਆਇਆ ਉੱਤੇ ਵੀ ਅਸੀਂ ਕੰਮ ਕਰਾਂ। ਕੀ ਅਸੀਂ ਫਾਈਨੈਂਸ਼ੀਅਲ ਐਂਗਲ ਲਈ ਹੈ ਜੀ ਵੀ ਪਾਕਿਸਤਾਨ ਨੂੰ ਜਿਹੜੀ ਹੈ ਸਮਗਲਿੰਗ ਜਿਹੜੀ ਹੈ ਇੱਥੇ ਰਿਸੀਵ ਕਰਦੇ ਸੀ ਪ੍ਰੋਸੀਡਸ ਆਫ ਸਮਗਲਿੰਗ ਕ੍ਰਾਈਮ ਕਿੱਦਾਂ ਵਾਪਸ ਜਾਂਦੀਆਂ ਸੀ ਉੱਤੇ ਅਸੀਂ ਕੰਮ ਕਰ ਰਹੇ ਹਾਂ। ਵੀ ਹੈਵ ਇਨਫ ਲੀਡਸ। ਸਰ ਉਹਨ ਜੇ ਅਜੇ ਨਹੀਂ ਕਲੀਅਰ ਹੋਇਆ ਜੀ ਪਰ ਉੱਤੇ ਅਸੀਂ ਸਾਨੂੰ ਮਿਲ ਜੇਗਾ ਪਤਾ ਬਿਕੋਜ਼ ਪਾਕਿਸਤਾਨ ਬੇਸ ਜਿਹੜਾ ਹੈਂਡਲ ਹੈ ਉੱਤੇ ਅਸੀਂ ਕਾਫੀ ਕੰਮ ਕਰ ਲਿਆ ਐਂਡ ਆਈ ਏਮ ਕਵਾਈਟ ਸ਼ੋਰ ਕਿ ਅਸੀਂ ਤੁਹਾਨੂੰ ਦੋ ਤਿੰਨ ਦਿਨਾਂ ਚ ਸਾਰੀ ਗੱਲ ਹੋਰ ਇਹਦੇ ਤੇ ਰਿਕਵਰੀਆਂ ਵੀ ਕਰਕੇ ਦੱਸਾਂਗੇ ਔਰ ਉਹ ਵੀ ਮੈਨੂੰ ਸਾਨੂੰ ਉਮੀਦ ਹੈ ਕਿ ਰਿਵੀਲ ਕਰ ਜਾਗੇ ਕਿ ਕਿਹੜਾ ਗੈਂਗਸਟਰ ਗਰੁੱਪ ਨੂੰ ਵਾਸਤੇ ਇਹ ਵੈਪਨ ਜਾਏ ਸੀ ਇਹਨਾਂ ਨੇ ਅਜੇ ਤਾਂ ਦੇਖੋ ਇਹਨਾਂ ਦੀ ਡਿਊਟੀ ਲੱਗੀ ਸੀ ਰিসিਵ ਕਰਨਾ ਕਿਤੇ ਰਤੋਕੇ ਪਿੰਡ ਵੀ ਬਹੁਤ ਨੇੜੇ ਆ ਬਾਰਡਰ ਦੇ ਸੋ ਬੇਸਿਕਲੀ ਉਹੀ ਪ੍ਰਾਣਾ ਫਾਰਮੂਲਾ ਚੱਲ ਰਿਹਾ ਕਿ ਬਾਰਡਰ ਦੇ ਨੇੜੇ ਦੇ ਦੇ ਯੰਗਸਟਰਸ ਨੇ ਉਹਨਾਂ ਨੂੰ ਪਿੱਕ ਅਪ ਕਰਕੇ ਲਿਓਰ ਕਰਕੇ ਝੂਠੇ ਲਾਰੇ ਲੂਰੇ ਲਾ ਕੇ ਉਹਨਾਂ ਨੂੰ ਸਸਲਾ ਲਿਆ ਜਾਂਦਾ ਤੇ ਉਹਨਾਂ ਨੂੰ ਯੂਜ਼ ਕਰਕੇ ਮੁੜ ਕੇ ਥ्रो ਕਰ ਦਿੰਦੇ। ਹਾਲਜ ਤੱਕ ਦੇਖੋ ਅਜੇ ਬੇਸਿਕਲੀ ਪਹਿਲੀ ਕੰਸਾਈਨਮੈਂਟ ਇਹਨਾਂ ਦੇ ਦੱਸੇ ਮੁਤਾਬਕ ਆਈ ਹੈ। ਇਹਨਾਂ ਨੂੰ ਕੈਸੀ ਵੀ ਤੁਹਾਨੂੰ ਜਾਂ ਬਾਹਰ ਸੈੱਟ ਕਰਦਾਂਗੇ ਜਾਂ ਪੈਸੇ ਦਵਾਂਗੇ ਅਜੇ ਉਹ ਗੱਲਾਂ ਚੱਲ ਰਹੀਆਂ ਸੀ ਪਰ ਪਹਿਲਾਂ ਹੀ ਪੁਲਿਸ ਦੇ ਹੱਥ ਚੜ ਗਏ। ਇਹ ਨਾਲ ਜੁਰਮੀਆਂ ਫੀਲਿੰਗ ਦੇ ਬਿਨਾ ਹੋ ਜਾਂਦੀ ਨਹੀਂ ਪਹਿਲਾਂ surjit singh ਦੇ ਖਿਲਾਫ ਪਰਚਾ ਦਰਜ ਹੋਇਆ ਸੀ 15 ਕਿ ਗ੍ਰਾਮ ਹੀਰੋਇਨ ਫੜੀ ਗਈ ਸੀ ਪੇਖੀ ਵਿੰਡ ਕਰਨ ਤਰਨ ਦੀ ਹਾਲ ਆਪਰੇਸ਼ਨ ਤੇ ਹਾਰ ਦਿੱਤਾ ਕਿ ਕਿਸੇ ਦੇ ਇੱਕ ਨੂੰ ਹਾਂ ਜੀ ਉਹ ਇੰਨੀ ਕੁ ਰਿਹਾ ਦੇਣੀ ਕਿਉਂਕਿ ਬੰਦ ਰੱਖਿਆ ਜਿਆਦਾ ਸਮਾਂ ਲਈ ਕਿ ਸਾਡੇ ਦੱਸਾ ਹੈ ਲੱਗਦਾ ਕਿ ਹੋਰ ਨਾਲ ਦੀ ਬਿਲਕੁਲ ਅੱਜ ਵੀ ਹੁਣ ਤਕਰੀਬਨ 2:30 ਵਜੇ ਫਿਰ ਅਸੀਂ ਲੈਣੇ ਆ ਮੈਨੂੰ ਉਮੀਦ ਹੈ ਕਿ ਕੰਸੀਡਰਿੰਗ ਨੰਬਰ ਅੱਜ ਵੀ ਅਸੀਂ ਅਰੈਸਟ ਕਰਾਂਗੇ ਕਿਉਂਕਿ ਅਸੀਂ ਟਾਰਗੇਟਡ ਦੇੜੇ ਐ ਟਾਰਗੇਟਸ ਦਿੱਤੇ ਗਏ ਆਪਣੀਆਂ ਟੀਮਾਂ ਨੂੰ ਔਰ ਸਪੈਸ਼ਲ ਟੀਮਾਂ ਅਸੀਂ ਲਾਈਆਂ ਜਿਹੜਾ ਸਾਡਾ ਨਸ਼ਾ ਵਿਰੁੱਧ ਮੁਹਿੰਮ ਆ ਉਹ ਵੀ ਚੱਲ ਰਹੀ ਹੈ ਤੇ ਉਹਦੇ ਨਾਲ ਜਿਹੜਾ ਹੈ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਔਰ ਜਿਹੜਾ ਲੋਕਾਂ ਨੂੰ ਜਿਹੜਾ ਸਾਮ ਪੈਦਾ ਕਰਨ ਵਾਲਾ ਕੋਈ ਵੀ ਕ੍ਰਾਈਮੋ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਨਾ ਨਹੀਂ ਕੋਣ ਹੈ ਅਪਰੇਸ਼ਨ ਤੇ ਹਾਥੀ ਦਾ ਜਨਮ ਵੀ ਕਰ ਰਹੇ ਹਾਂ ਕਿ ਗੈਂਗਸਟਰ ਸੀ ਮਦਦ ਕਰਦੇ ਸੀ ਕਿ ਉਹਨਾਂ ਦੇ ਘਰੇ ਤੇ ਜਿਸ ਤਰ੍ਹਾਂ ਇੱਕ ਵੀ ਕਾਈਪ ਹੁੰਦਾ ਉਹ ਕੰਮ ਕਰਦੇ ਸੀ ਕਿ ਜਾਂ ਇਹ ਬਿਲਕੁਲ ਇੱਕ ਕੁਸ਼ ਅਸੋਸੀਏਟਸ ਨੇ ਜੀ ਕੁਝ ਉਹਨਾਂ ਦੇ ਲੌਜਿਸਟਿਕ سپورਟ ਦੀ ਟੀਮਾਂ ਨੇ ਉਸ ਤੋਂ ਇਲਾਵਾ ਜਿਹੜੇ ਹਿੰਸ ਕ੍ਰਾਈਮ ਦੇ ਵਿੱਚ ਬੰਦੇ ਜਿਹੜੇ ਗ੍ਰੈਜੂਏਟ ਕਰਦੇ ਆ ਬੇਸਿਕਲੀ ਕੀ ਹੁੰਦਾ ਕਿ ਇੱਕ ਛੋਟਾ ਕ੍ਰਾਈਮ ਕੀਤਾ ਉਹਨੂੰ ਪਿਕਅਪ ਕਰ ਲੈਂਦੇ ਆ ਜਿਵੇਂ ਗੇਟ ਖੀਮਾਂ ਦੇ ਸਾਡੇ ਦੋ ਮੁਲਜ਼ਮ ਸੀਗੇ ਉਹ ਜਦੋਂ ਉਹਨਾਂ ਨੇ ਜਾ ਕੇ ਬਟਾਰਾ ਵਿੱਚ ਮਰਡਰ ਕਰਤਾ ਤਾਂ ਬੜਾ ਵੱਡਾ ਨਾਮ ਹੋ ਗਿਆ ਸੋ ਇਸ ਤਰ੍ਹਾਂ ਜਿਹੜਾ ਛੋਟੇ ਇਵੈਂਟਸ ਵੀ ਨੇ ਸਟਰੀਟ ਲੈਵਲ ਤੋਂ ਉਹਨਾਂ ਨੂੰ ਵੀ ਅਸੀਂ ਟਾਰਗੇਟ ਨਾਲ ਕਰ ਰਹੇ ਆ ਸੋ ਥੈਟ ਇਹ ਜਿਹੜਾ ਸਾਰਾ

ਵਧੀਆ ਹੋਰ ਇਹਦੇ ਬਾਰੇ ਅਸੀਂ ਖੁਆਸੇ ਕਰਾਂ ਹਾਂਜੀ ਹਾਂਜੀ ਰਮਾਨ ਕੋ ਦੇਖੋ ਪਿੰਡ ਹਾਂਜੀ ਸਰ ਜੀ ਰੋਇ ਸੋ ਤੋਂ ਬਾਅਦ ਬੰਦੇ ਨਹੀਂ ਤਾਂ ਉਹ ਇਹਦੇ ਤੋਂ ਕੋਈ ਰਿਪੋਰਟੀਆਂ ਹੋਈਆਂ ਇਹਨਾਂ ਤੋਂ ਉਹ ਜੀ ਤੁਹਾਨੂੰ ਦੇ ਦਾਂਗੇ ਪ੍ਰੈਸ ਨੋਟ ਜਾਰੀ ਕਰਾਂਗੇ ਅੱਜ ਦੇ ਵਿੱਚ ਨਾਲ ਪਾ ਕੇ ਵੀ ਰਿਵਿਊ ਫੁੱਲ ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਦੱਸਿਆ ਕਿ ਉਹਦੇ ਨਾਲ ਰਿਲੇਟਡ ਸੀ ਆਰਗੇਨਾਈਜ਼ ਕਰਾਂਗੇ ਕੰਮ ਨਹੀਂ ਜਣਾ ਚਾਹੁੰਦੇ ਜਿਵੇਂ ਜੀ ਸਾਹਿਬ ਨੇ ਕਿਹਾ ਕਿ ਕਈ ਫੁੱਲ ਅਫਸਰ ਅਫਸਰ ਜਾਂ ਮੁਲਾਜ਼ਮ ਜਿਹੜੇ ਨਾਮ ਨਾਲੇ ਹੋਏ ਨਹੀਂ ਉਹਨਾਂ ਨੂੰ ਕੰਮ ਨਹੀਂ ਦਿੱਤੀ ਹੈ ਵੀ ਆਪਣੀ ਬੁਲਿਸ ਵੀ ਬੋਲਤੀ ਦਾਰ ਰਹੇ ਨੇ ਕਿ ਤਾਇਆਂ ਤੇ ਡੰਗੂ ਜੀ ਨੇ ਇਹ ਨਾਲ ਵਾਲੇ ਹੁੰਦੇ ਨੇ ਜਾਇ ਨਾ ਇਹ ਪਰ ਸਪੋਰਟ ਕਰਦੇ ਨੇ ਕਿ ਬਹੁਤ ਮੁਸ਼ਕਲ ਦੇ ਨਾਲ ਇਹਨਾਂ ਨੂੰ ਸਪੋਰਟ ਕਰਦਾ ਹੈ ਸੋ ਕੋਈ ਕੌਮੀ ਦੇ ਰੂਪ ਤੋਂ ਉਹਨਾਂ ਲੋਕਾਂ ਨੂੰ ਉਹਨਾਂ ਹੁਣ ਮਜ਼ਦਮਾ ਨੂੰ ਜਾਂ ਉਹਨਾਂ ਟੈਂਸ਼ਨ ਨੂੰ ਕਿਹਣਾ ਚਾਹੁੰਦੇ ਦੇਖੋ ਬੜੀ ਕਲੀਅਰ ਗੱਲ ਹੈ ਚੇਤਾਵਨੀ ਤਾਂ ਹੈਗੀ ਹੈਗੀ ਹੈ ਪਰ ਅਸੀਂ ਤਾਂ ਐਕਸ਼ਨ ਕਰਕੇ ਉਹਨਾਂ ਨੂੰ ਨਾਲ ਦਿਖਾ ਰਹੇ ਆ ਤੁਹਾਨੂੰ ਪਤਾ ਪਿੱਛੇ ਕਾਫੀ ਇਹ ਮੋਡਿਊਲ ਜਿਹੜੇ ਬਸ ਕੀਤੇ ਗਏ ਹੈ ਔਰ ਜੇ ਕੋਈ ਮੁਲਾਜ਼ਮ ਗਲਤੀ ਕਰਦਾ ਉਹਨ ਬਿਲਕੁਲ ਅਸੀਂ ਬਖਸ਼ ਦੇਣੀ ਉਹ ਨਾਈ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਇਹੀ ਮਾਨਯੋਗ ਸੀਐਮ ਸਾਹਿਬ ਤੇ ਤੇ ਡੀਜੀ ਸਾਹਿਬ ਦੀ ਜਿਹੜੀ ਇੰਟਰਕਸ਼ਨ ਨੇ ਉਹਦਾ ਮਤਲਬ ਔਨ ਗਰਾਉਂਡ ਇਹੀ ਅਸੀਂ ਇੰਪੈਕਟ ਲੈਣੇ ਆ ਇਹ ਬਿਲਕੁਲ ਕੋਈ ਟੋਲਰੈਂਸ ਨਹੀਂ ਔਰ ਬਹੁਤ ਸਟ੍ਰਿਕਟ ਲੀਗਲ ਐਕਸ਼ਨ ਲੈਣੇ ਆ ਥੈਂਕ ਯੂ ਨਹੀਂ ਉਹ ਨਹੀਂ ਮੈਂ ਉਹ ਨਵਾਲਿਕ ਬਾਰੇ ਤਾਂ ਨਹੀਂ ਕੀਤੀ ਗੱਲ ਤੁਹਾਨੂੰ ਦੇ ਦਾਂਗੇ ਐਸਪ੍ਰੈਸ ਉਹ ਤਾਂ ਨਾਲ ਜੋੜਿਆ ਤੁਸੀਂ ਇੱਥੇ ਰੱਖੋ ਫੋਕਸ ਅੱਜ ਥੈਂਕ ਯੂ